ਅੱਜ ਜੀ ਇੱਕ ਚੌਵੀ ਨੰਬਰ ਵਾਰਡ 'ਚ ਤੇ ਇੱਕ ਇੱਥੇ ਪ੍ਰਤਾਪ ਕਲੋਨੀ, ਕਿਉਂਕਿ ਇਹ ਸੜਕ ਦਾ ਵਾਕਈ ਬਹੁਤ ਬੁਰਾ ਹਾਲ ਸੀ। ਇੱਥੇ ਅ, ਮਾੜੀ ਵੀ ਹੈ, ਆਪਣੇ ਮੰਦਿਰ ਵੀ ਹੈ, ਸਾਰੇ ਸ਼ਰਧਾਲੂ ਇੱਥੇ ਆਉਂਦੇ ਨੇ ਔਰ ਲੰਘਣਾ ਵਾ ਜਦੋਂ ਅ, ਬਾਰਿਸ਼ ਹੋ ਜਾਂਦੀ ਸੀ ਉਹ ਤਾਂ ਲੰਘਣਾ ਬਹੁਤ ਹੀ ਔਖਾ ਹੁੰਦਾ ਸੀ। ਤਾਂ ਬੜੀ ਦੇਰ ਦੀ ਇੱਕ ਇਹਨਾਂ ਦੀ ਕਲੋਨੀ ਵਾਸੀਆਂ ਦੀ ਡਿਮਾਂਡ ਸੀਗੀ, ਤਾਂ ਅੱਜ ਉਹ ਪੂਰੀ ਹੋਣ ਜਾ ਰਹੀ ਹੈ ਤੇ ਅੱਜ ਹੁਣ ਬਸ ਇਹ ਕੰਮ ਸ਼ੁਰੂ ਹੋ ਕੇ ਜਲਦੀ ਹੀ ਸੜਕ ਬਣ ਜੂਗੀ ਪੂਰੀ।
ਕਿੰਨੇ ਕੁ ਲੱਖ ਦਾ ਪ੍ਰੋਜੈਕਟ ਹੈ?
ਇਹ ਇੱਕੀ ਬਾਈ ਲੱਖ, ਬਾਈ ਲੱਖ ਦੇ ਕਰੀਬ ਹੈਗਾ ਹੈਗਾ ਇਹਦਾ ਪ੍ਰੋਜੈਕਟ।
ਕਿੰਨੀ ਕੁ ਦੇਰ ਤੋਂ ਨਹੀਂ ਸੜਕਾਂ ਬਣੀਆਂ ਸੀ?
ਇਹ ਤਾਂ ਹੁਣ ਇਹੀ ਕਹਿ ਰਹੇ ਆ ਜੀ, ਸਾਨੂੰ ਤਾਂ ਪਤਾ ਹੀ ਨਹੀਂ, ਕਿੰਨੇ ਚਾਲੀ ਚਾਲੀ ਸਾਲ ਹੋ ਗਏ ਹੋਣਗੇ, ਕੋਈ ਸੜਕਾਂ ਦੇਖੀ ਹੀ ਨਹੀਂ ਕਦੇ ਬਣੀਆਂ। ਇਹ ਵੀ ਤੇ ਅੰਦਰ ਵਾਲੇ ਅੰਦਰਲੀਆਂ ਦੋ ਸੜਕਾਂ ਲਈ ਵੀ ਹੁਣ ਇੱਥੇ ਡਿਮਾਂਡ ਆਈ ਹੈ ਕਿ ਉਹ ਕਹਿੰਦੇ ਜੀ ਅਸੀਂ ਤਾਂ ਕਦੇ ਦੇਖੀ ਹੀ ਨਹੀਂ ਵੀ ਇਹ ਸੜਕਾਂ ਵੀ ਕਦੇ ਬਣੀਆਂ ਨੇ, ਬਹੁਤ ਬੁਰਾ ਹਾਲ ਹੈ। ਤੇ ਉਹ ਵੀ ਅਸੀਂ ਜਲਦੀ ਹੀ ਬਣਾ ਕੇ ਦੇਵਾਂਗੇ, ਕਿਉਂਕਿ ਸਾਡਾ ਇੱਕੋ ਹੀ ਮਕਸਦ ਹੈ ਵੀ ਕੋਈ ਪਰੇਸ਼ਾਨ ਨਾ ਹੋਵੇ। ਪਹਿਲਾਂ ਆਮ ਪਬਲਿਕ ਦੀ ਪਰੇਸ਼ਾਨੀ ਦੂਰ ਕੀਤੀ ਜਾਵੇ, ਦੂਜੇ ਕੰਮ ਬਾਅਦ ਵਿੱਚ ਕੀਤੇ।
ਮੈਡਮ, ਇਹ ਜੇ ਪੁਲ ਦੀ ਹਾਲਤ ਖਸਤਾ ਜੀ, ਉਹ ਵੀ ਉਹ ਵੀ ਕੰਮ ਸ਼ੁਰੂ ਕਰਾ ਦਿੱਤਾ, ਬਜਰੀ ਵਗੈਰਾ ਪੈ ਗਈ, ਕੀ ਕਹਿਣਾ?
ਬਿਲਕੁਲ ਜੀ, ਕੋਈ ਵੀ ਕੰਮ ਹੈ ਜਿਹੜਾ ਖਰਾਬ ਹੈ ਜਾਂ ਜਿਹਦੇ ਨਾਲ ਲੋਕ ਪਰੇਸ਼ਾਨ ਹੁੰਦੇ ਆ, ਅਸੀਂ ਪਹਿਲ ਦੇ ਆਧਾਰ ਤੇ ਉਹ ਸਾਰੇ ਕੰਮ ਕਰਵਾ ਰਹੇ ਹਾਂ। ਹੋਰ ਵੀ ਜਿਹੜੇ ਕੰਮ ਸਾਡੀ ਨਿਗਾਹ 'ਚ ਆ ਰਹੇ ਨੇ ਸੜਕਾਂ ਦੇ, ਤਾਂ ਤੁਹਾਨੂੰ ਪਤਾ ਹੀ ਹੈ, ਪਿੱਛੇ ਜੇ ਮੀਟਿੰਗ ਹੋਈ ਹੈ ਤੇ ਕਰੋੜਾਂ ਦੇ ਅਸੀਂ ਮਤੇ ਪਾਸ ਕੀਤੇ ਹੈ। ਬਹੁਤ ਜਲਦੀ ਪੂਰੇ ਰਾਜਪੁਰੇ ਵਿੱਚ ਜਿਹੜੀਆਂ ਸੜਕਾਂ ਕੋਈ ਰਹਿ ਗਈਆਂ, ਉਹਨਾਂ ਦੇ ਕੰਮ ਸ਼ੁਰੂ ਹੋ ਜਾਣਗੇ।
ਇੱਕ ਰਾਜਪੁਰਾ ਜਿਹੜਾ ਸਰਕਾਰੀ ਹਸਪੀਟਲ ਹੈਗਾ, ਇਹ ਤੋਂ ਨਿੱਜੀ ਹੱਥਾਂ ਦੇ ਵਿੱਚ ਦੇ ਰਹੇ ਆ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਇਹ ਬਿਲਕੁਲ ਗਲਤ ਅਫਵਾਹਾਂ ਫੈਲਾਈਆਂ ਜਾ ਰਹੀਆਂ, ਕਿਉਂਕਿ ਮੈਂ ਇਹ ਕਹੂੰਗੀ ਜਨਤਾ ਭੋਲੀ ਹੁੰਦੀ ਹੈ, ਗੱਲਾਂ 'ਚ ਆ ਜਾਂਦੀ ਹੈ ਕਈ ਵਾਰ। ਮੈਂ ਬਿਲਕੁਲ ਕਲੀਅਰ ਕਰਨਾ ਚਾਹ ਰਹੀ ਹਾਂ, ਇਹ ਕੋਈ ਸਰਕਾਰੀ ਹਸਪਤਾਲ ਵੇਚੇ ਨਹੀਂ ਜਾ ਰਹੇ, ਨਿੱਜੀ ਹੱਥਾਂ 'ਚ ਨਹੀਂ ਦਿੱਤੇ ਜਾ ਰਹੇ। ਇਹ ਤਾਂ ਕਹਿੰਦੇ ਜੀ ਸਰਕਾਰੀ ਹਸਪਤਾਲ ਵੇਚ ਰਹੇ ਹੈ। ਵੇਚਣਾ ਹੁੰਦਾ ਵੀ ਰਜਿਸਟਰੀ ਕਰਾਤੀ ਕਿਸੇ ਬੰਦੇ ਦੇ ਨਾਮ ਤੇ। ਇਹ ਜਿਹੜੇ ਸਰਕਾਰੀ ਹਸਪਤਾਲਾਂ 'ਚ ਡਾਕਟਰਾਂ ਦੀ ਘਾਟ ਹੈ, ਪ੍ਰਾਈਵੇਟ ਅਦਾਰਿਆਂ ਤੋਂ ਡਾਕਟਰ ਲਿੱਤੇ ਜਾ ਰਹੇ ਨੇ ਤਾਂ ਕਿ ਜਿਹੜੀ ਆਮ ਪਬਲਿਕ ਹੈ ਉਹਨੂੰ ਪਰੇਸ਼ਾਨ ਨਾ ਹੋਣਾ ਪਵੇ। ਜਿਵੇਂ ਫਾਰ ਐਗਜ਼ਾਮਪਲ ਆਪਣੇ ਇੱਥੇ ਬੱਚਿਆਂ ਦਾ ਡਾਕਟਰ ਨਹੀਂ, ਜੇ ਪ੍ਰਾਈਵੇਟ ਅਦਾਰੇ ਤੋਂ ਅਸੀਂ ਬੱਚਿਆਂ ਦਾ ਡਾਕਟਰ ਲੈ ਕੇ ਇੱਥੇ ਬਿਠਾ ਲਾਂਗੇ ਤਾਂ ਲੋਕਾਂ ਨੂੰ ਸੁੱਖ ਹੋਊਗਾ। ਆਮ ਪਬਲਿਕ ਨੂੰ ਜਿਵੇਂ ਹੁਣ ਇਲਾਜ ਹੋ ਰਿਹਾ ਬਿਲਕੁਲ ਫ੍ਰੀ, ਦਵਾਈਆਂ ਬਿਲਕੁਲ ਫ੍ਰੀ, ਉਵੇਂ ਹੀ ਹੋਏਗਾ। ਜਿਹੜਾ ਕੋਈ ਡਾਕਟਰਸ ਦਾ ਹੈ, ਜਿਹੜੇ ਡਾਕਟਰਸ ਪਰ ਪੇਸ਼ੈਂਟ ਦੇ ਹਿਸਾਬ ਲੈਂਦੇ ਆ ਜਾਂ ਕੀ, ਉਹ ਸਰਕਾਰ ਨੇ ਦੇਣਾ, ਲੋਕਾਂ ਤੇ ਉਸ ਦਾ ਕੋਈ ਵੀ ਬੋਝ ਨਹੀਂ ਹੈ।
ਤੁਹਾਡਾ?
ਮੈਂ ਅ, ਅਸ਼ੋਕ ਕੁਮਾਰ ਬਿੱਟੂ, ਪ੍ਰਧਾਨ ਸਫਾਈ ਮਜ਼ਦੂਰ ਯੂਨੀਅਨ, ਨਗਰ ਕੌਂਸਲ ਰਾਜਪੁਰਾ।
ਅੱਜ ਤੁਹਾਡੇ ਵਾਰਡ 'ਚ ਮੈਡਮ ਜੀ ਇਹ ਸੜਕ ਦਾ ਉਦਘਾਟਨ ਕਰਨ ਆਏ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੈਡਮ Neena Mittal ਜੀ ਦਾ, ਜਿਨ੍ਹਾਂ ਨੇ ਸਾਡੇ ਗੁੱਗਾ ਮਾੜੀ ਤੇ ਰਾਧਾ ਕ੍ਰਿਸ਼ਨ ਜੀ ਦਾ ਮੰਦਿਰ ਹੈ, ਉੱਥੇ ਜਿਹੜਾ ਸੜਕ ਦਾ ਨੀਂਹ ਪੱਥਰ ਰੱਖਿਆ ਹੈ। ਸਾਡੀ ਯੂਨੀਅਨ ਵੱਲੋਂ ਤੇ ਸਾਡੀ ਪ੍ਰਤਾਪ ਕਲੋਨੀ ਵੱਲੋਂ ਅਸੀਂ ਮੈਡਮ ਜੀ ਦਾ ਧੰਨਵਾਦ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਮੈਡਮ ਜੀ ਨੂੰ ਸਵਾਲ ਕੀਤਾ ਸੀ ਸੜਕਾਂ ਬਾਰੇ, ਜਦੋਂ ਸਾਡੇ ਡਾਕਟਰ ਰਾਜ ਕੁਮਾਰ ਜੀ ਸਾਡੇ ਐਮਸੀ ਸਾਹਿਬ ਸੀ, ਅਸੀਂ ਉਹਨਾਂ ਦੇ ਪਰਿਵਾਰ ਦਾ ਹਿੱਸਾ ਹਾਂ। ਉਸ ਟਾਈਮ ਦੀ ਮੈਡਮ ਜੀ ਜਿਹੜੀ ਸੜਕ ਹੈ ਉਹ ਬਣੀਆਂ ਵੀ ਆ, ਉਸ ਤੋਂ ਬਾਅਦ ਤਾਂ ਸੜਕਾਂ ਸਾਡੀਆਂ ਬਣੀਆਂ ਹੀ ਨਹੀਂ।
ਉਹਨਾਂ ਨੇ ਹੀ ਬਣਵਾਈ ਸੀ, ਡਾਕਟਰ ਰਾਜ ਕੁਮਾਰ ਜੀ ਨੇ। ਤੇ ਮੈਂ ਚੌਧਰੀ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ।
ਕਿੰਨੇ ਕਿੰਨੇ ਕੁ ਸਾਲ ਬਾਅਦ ਬਣਨ ਲੱਗੀ ਹੁਣ?
ਘੱਟੋ ਘੱਟ ਤੀਹ ਸਾਲ ਬਾਅਦ ਜੀ।
ਸੁਣੀ ਗਈ ਤੀਹ ਸਾਲ ਬਾਅਦ।
ਘੱਟੋ ਘੱਟ ਤੀਹ ਸਾਲ ਬਾਅਦ ਸੜਕਾਂ ਬਣਨ ਲੱਗੀਆਂ। ਮੈਂ ਮੈਡਮ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਮੈਡਮ ਜੀ, ਮੈਂ ਇੱਥੋਂ ਜਾ ਕੇ ਜੀ ਮੈਂ ਸਨ ਸਿਟੀ 'ਚ ਮਕਾਨ ਪਾਇਆ ਸੀ ਤੇ ਉੱਥੇ ਸੀਵਰੇਜ ਦੀ ਨਾ ਬੜੀ ਦਿੱਕਤ ਸੀ, ਤੇ ਮੈਂ ਉੱਥੇ ਵੀ ਤੁਹਾਨੂੰ ਬੁਲਾਵਾਂਗਾ ਮੈਡਮ ਜੀ, ਉੱਥੇ ਵੀ ਅਸੀਂ ਪ੍ਰੋਗਰਾਮ ਰੱਖਣਾ ਹੈ। ਵੀ ਅਸੀਂ ਇਕੱਠੇ ਹੋ ਕੇ ਗਏ ਸੀ ਮੈਡਮ ਜੀ ਕੋਲ, ਤੇ ਮੈਡਮ ਜੀ ਨੇ ਉੱਥੇ ਸਾਡੇ ਹਫਤੇ ਦੇ ਵਿੱਚ ਹੀ ਜਿਹੜਾ ਉੱਥੇ ਸੀਵਰੇਜ ਦਾ ਜਿਹੜਾ ਹੈ ਕਨੈਕਸ਼ਨ ਕਰਾਤਾ।